ਦੇਖੋ, ਜਿਹੜਾ ਭਾਰਤ ਦੇਸ਼ ਹੈ, ਕਿਸਾਨਾਂ ਦਾ ਦੇਸ਼ ਹੈ। ਕਿਸਾਨਾਂ ਨੇ ਦੇਸ਼ ਨੂੰ ਬਣਾਇਆ, ਕਿਸਾਨਾਂ ਨੇ ਦੇਸ਼ ਨੂੰ ਆਜ਼ਾਦ ਕੀਤਾ। ਕਿਸਾਨ ਦੇਸ਼ ਦਾ ਢਿੱਡ ਭਰਦੇ ਆ, ਕਿਸਾਨ ਦੇਸ਼ ਦੀ ਰੱਖਿਆ ਕਰਦੇ ਆ ਔਰ ਕਿਸਾਨ ਦੇ ਪੁੱਤ ਹੀ ਬਾਰਡਰਾਂ ਤੇ ਦੇਸ਼ ਦੀ ਰੱਖਿਆ ਲਈ ਮਰਦੇ ਆ। ਔਰ ਤੁਸੀਂ ਕਿਸਾਨ ਦੇ ਨਾਲ ਉਹਦੀ ਗੱਲ ਨਾ ਸੁਣ ਕੇ ਤੁਸੀਂ ਇੱਕ ਦੇਸ਼ ਧਰੋਹ ਕਰ ਰਹੇ ਹੋ ਔਰ ਮੋਦੀ ਸਾਹਿਬ ਨੂੰ ਇਹ ਚਾਹੀਦਾ ਹੈ ਵੀ ਦੇਸ਼ ਧਰੋਹ ਨਹੀਂ ਕਰਨਾ ਚਾਹੀਦਾ। ਔਰ ਹੁਣ ਤਾਂ ਅ, ਉਹਨਾਂ ਦੇ ਸਾਥੀ ਨਿਤਿਨ ਗਡਕਰੀ ਜੀ ਨੇ ਵੀ ਇਹ ਗੱਲ ਕਹੀ ਵੀ ਕਿਸਾਨ ਨੂੰ ਇਗਨੋਰ ਕਰਕੇ ਤੁਸੀਂ ਅ, ਭਾਰਤ ਨੂੰ ਵਿਸ਼ਵ ਗੁਰੂ ਨਹੀਂ ਬਣਾ ਸਕਦੇ। ਸਾਡੇ ਉਪ ਰਾਸ਼ਟਰਪਤੀ ਸ਼੍ਰੀ ਜਗਦੀਪ ਧਨਖੜ ਜੀ ਨੇ ਵੀ ਇਹ ਗੱਲ ਕਹਿਤੀ ਹੈ ਵੀ ਕਿਸਾਨ ਨੂੰ ਨਾਲ ਗੱਲ ਕਰਨੀ ਚਾਹੀਦੀ ਹੈ। ਸੋ ਇਹ ਮੋਦੀ ਸਾਹਿਬ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਧੁੜਕੂ ਹੈ। ਉਹ ਅਡਾਨੀ ਨੂੰ ਖੁਸ਼ ਕਰਨਾ ਚਾਹੁੰਦੇ ਆ। ਇੱਕ ਬੰਦੇ ਖਾਤਰ ਸਾਰਾ ਦੇਸ਼, ਅੱਸੀ ਪਰਸੈਂਟ ਲੋਕ ਕਿਸਾਨੀ ਨਾਲ ਜੁੜੇ ਹੋਏ ਆ। ਸੋ ਮੈਨੂੰ ਇਹ ਲੱਗਦਾ ਵੀ ਉਹ ਦੇਸ਼ ਦਾ ਬਹੁਤ ਵੱਡਾ ਅਹਿਤ ਕਰ ਰਹੇ ਆ ਅਹ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਉਹਨਾਂ ਦੀ ਗੱਲ ਨਾ ਸੁਣ ਕੇ। ਬਾਕੀ ਹੁਣ ਡੱਲੇਵਾਲ ਸਾਹਿਬ ਦੀ ਸਿਹਤ ਦੇਖੋ ਕਿੰਨੀ ਖਰਾਬ ਹੋ ਗਈ। ਸੋ ਅਹ, ਮੇਰਾ ਖਿਆਲ ਹੈ ਕੇਂਦਰ ਸਰਕਾਰ ਨੂੰ ਬਿਨਾਂ ਕਿਸੇ ਦੇਰੀ ਕੀਤਿਆਂ ਅੱਗੇ ਆ ਕੇ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਬੈਠ ਕੇ ਜਦੋਂ ਆਪਾਂ ਗੱਲ ਕਰਦੇ ਤੇ ਹਰੇਕ ਚੀਜ਼ ਦਾ ਹੱਲ ਨਿਕਲਦਾ। ਦੇਖੋ, ਅ, ਸਾਰਾ ਪ੍ਰੋਸੈਸ ਪੂਰਾ ਹੋਇਆ ਹੈ। ਉਹ ਜਿਹੜਾ ਉਸ ਲੈਵਲ ਤੇ ਅ, ਜਿਹੜਾ ਬਲੌਕੇਡ ਸੀਗਾ ਅ, ਗਵਰਨਰ ਸਾਹਿਬ ਦੇ ਲੈਵਲ ਤੇ, ਮੇਰਾ ਖਿਆਲ ਉਹ ਖਤਮ ਹੋ ਗਿਆ। ਜੀ ਜੀਐਨਡੀਯੂ ਚ ਲੱਗ ਗਿਆ, ਪੰਜਾਬੀ ਯੂਨੀਵਰਸਿਟੀ ਜਲਦੀ ਮੈਨੂੰ ਲੱਗਦਾ ਲੱਗ ਜਾਏਗਾ ਜੀ।
ਇਹ ਜਿਹੜੀ ਕਾਨਫਰੰਸ ਹੈ ਪੰਜਾਬੀ ਵਿਕਾਸ ਕਾਨਫਰੰਸ, ਇਹ ਪੰਜਾਬੀ ਭਾਸ਼ਾ ਵਿਕਾਸ ਵਿਭਾਗ ਵੱਲੋਂ ਕਰਵਾਈ ਗਈ ਕਾਨਫਰੰਸ ਹੈ। ਮੈਂ ਉਸ ਵਿਭਾਗ ਦੀ ਮੁਖੀ ਹਾਂ ਤੇ ਸਾਡੇ ਵੱਲੋਂ ਆਰਗੇਨਾਈਜ਼ ਕੀਤੀ ਗਈ ਕਾਨਫਰੰਸ ਹੈ। ਇਹਦੇ ਵਿੱਚ ਸਾਡੇ ਉਪ ਕੁਲਪਤੀ ਕੇ ਕੇ ਜਾਦਵ ਹੋਰਾਂ ਨੇ ਸਾਨੂੰ ਸੰਧਵਾਂ ਸਾਹਿਬ ਨੂੰ ਬੁਲਾਉਣ ਵਾਸਤੇ ਸੁਜੈਸਟ ਕੀਤਾ ਸੀ। ਇਹ ਕਾਨਫਰੰਸ ਸਾਰੇ ਅਸੀਂ ਰਲ ਮਿਲ ਕੇ ਕਰਦੇ ਹਾਂ ਤੇ ਸੰਧਵਾਂ ਸਾਹਿਬ ਆਏ ਹੋਏ ਸੀ ਜੀ ਇਸ ਕਾਨਫਰੰਸ ਵਿੱਚ। ਹਾਂਜੀ ਹਾਂਜੀ ਸਰ, ਅਸੀਂ ਜਿਹੜੇ ਪੰਜਾਬ ਦੇ ਵੱਖ-ਵੱਖ ਇਹ ਵਿਚਾਰ ਕੇ ਵਿਸ਼ਾ ਰੱਖਿਆ ਜਾਂਦਾ ਸਾਡੇ ਵੱਲੋਂ। ਅਸੀਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਸ- ਅਸੀਂ ਲਗਾਤਾਰ ਗੱਲਾਂ ਕਰਦੇ ਹਾਂ ਸਮਾਜ ਵਿੱਚ ਆਹ ਹੋ ਰਿਹਾ, ਇਸ ਤਰ੍ਹਾਂ ਹੋ ਰਿਹਾ, ਇਸ ਤਰ੍ਹਾਂ ਹੋ ਰਿਹਾ, ਤਾਂ ਅਸੀਂ ਸੋਚਿਆ ਸੀ ਕਿ ਕਿਤੇ ਅਸੀਂ ਆਪਦੀ ਪਰੰਪਰਾ ਜਿਹੜੀ ਸਾਡੇ ਇਤਿਹਾਸ ਹੈ ਉਹਦੇ ਤੋਂ ਕਿਤੇ ਅੱਗੇ ਤਾਂ ਨਹੀਂ ਚਲੇ ਗਏ ਜ਼ਿਆਦਾ, ਕਿ ਅਸੀਂ ਆਪਣਾ ਮੂਲ ਹੀ ਪਛਾਣ ਨੂੰ ਭੁੱਲ ਗਏ ਹੋਈਏ ਤੇ ਅਸੀਂ ਥਿੜਕ ਗਏ ਹੋਈਏ ਰਾਹ ਤੋਂ। ਉਹਦੇ ਵਿੱਚ ਸਾਡੇ ਉਸ ਦੇ ਵਿੱਚ ਸਾਡੇ ਲਪੇਟ ਦੇ ਵਿੱਚ ਸਾਡਾ ਫਿਊਚਰ, ਸਾਡੇ ਬੱਚੇ ਆ ਰਹੇ ਨੇ। ਉਹ ਵਿਚਾਰੇ ਨਾਦਾਨ, ਕੋਈ ਕਿਸੇ ਲਾਈਨ ਤੇ ਚੜ੍ਹ ਰਿਹਾ, ਕੋਈ ਕਿਸੇ ਲਾਈਨ ਤੇ ਚੜ੍ਹ ਰਿਹਾ, ਤੇ ਇਹਨਾਂ ਦਾ ਹੱਲ ਅਸੀਂ ਆਪਦੀ ਜਿਹੜੀ ਹੈਗੀ ਆ ਅਮ, ਪਰੰਪਰਾ ਨਾਲ ਜੋੜ ਕੇ ਅਸੀਂ ਥੋੜ੍ਹਾ ਜਿਹਾ ਸਹਿਜ ਵੱਲ ਵੱਧ ਕੇ ਇਹਦਾ ਕੋਈ ਹੱਲ ਇਸ ਕਰਕੇ ਰੱਖਿਆ। ਇਹ ਤਿੰਨ ਦਿਨ ਦਾ ਸੈਮੀਨਾਰ ਹੈ ਸਰ। ਹਾਂਜੀ।